ਕੁਝ ਛੁਣਨ ਆਇਆ ਸਿੱਖ ਕੋਲ ਆਇਆ ਅਸੀਂ ਪਹਿਲੀ ਗੱਲ ਚੇਤੇ ਰੱਖਿਓ ਸਿੱਖੀ ਦੀ ਮਰਿਆਦਾ ਜਿ ਲਿਖਿਆ ਅੰਗਿੱਠਾ ਸਮੇਟਣਾ ਫੁੱਲ ਝੂਲਣੇ ਨਹੀਂ ਲਿਖਿਆ ਅੰਗਿੱਠਾ ਸਮੇਟਣ ਦਾ ਮਤਲਬ ਵੀ ਜੋ ਕੁਝ ਹੈ ਰਾਖ ਹੈ ਅਸਤ ਹੈ ਉਹਨਾਂ ਨੂੰ ਸਾਰੇ ਇੱਕ ਤਾਂ ਇਕੱਠੇ ਕਰਨਾ ਤੇ ਵੈਗੁਰੂ ਸ਼ਬਦ ਜਪਦੇ ਆ ਅਸੀਂ ਉਹਨਾਂ ਕਟਾਣਾ ਸੇ ਜਾਾਂਗੇ ਜੀ ਉੱਥੇ ਸਤਿਗੁਰੂ ਜੀ ਦੀ ਅਰਦਾਸ ਕਰਕੇ ਤੇ ਜਲ ਪ੍ਰਵਾਹ ਕਰਦੇ ਆ ਪੰਡਿਤ ਸਾਹਿਬ ਸਹਿਜ ਪਾਠ ਕਰ ਸ਼ੁਰੂ ਕਰ ਦਿੱਤੇ ਸਮਾਪਤੀ ਸਮਾਪਤੀ 13 ਤਰੀਕ ਨੂੰ ਹੋਵੇਗੀ ਤੇ ਦੁਪਹਿਰੇ ਕੀਰਤਨ ਹੋਵੇਗਾ ਜਵਦਿਆਂ ਗੁਰਗਾਂ ਪ੍ਰਕਾਸ਼ ਜੀ ਧੰਨਵਾਦ ਆਪ ਜੀ ਦਾ ਜੀ ਤੁਸੀਂ ਪ੍ਰੈਸ ਵਾਲੇ ਹਰ ਥਾਂ ਤਿਆਰੇ ਬਹੁਤ ਧੰਨਵਾਦ ਕਰਦਾ ਵਾਹਿਗੁਰੂ ਸਾਹਿਬ ਵਾਹਿਗੁਰੂ બોલો કીનાના કરો હે થડો સુકા તો સુકા લા હે સત સ ના હો મ ના હે સુબોડી પાટ ના વાહે સુત પતા કી હે ના સુમા હે સુત સુમા ના હે સુબોડી પાટ ના વાહે Subscribe to One India channel and never miss an update.